ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ladies blouse part 3 ਦੀ ਵੀਡੀਓ ਲੈ ਕੇ ਆਏ ਹਾਂ ਜੀ। ਇਸ ਵੀਡੀਓ ਦੇ ਵਿੱਚ ਆਪਾਂ ਗੋਲ ਗਲੇ ਦੀ ਕਟਾਈ ਪਾਵਾਂਗੇ। ਆਓ ਸ਼ੁਰੂ ਕਰੀਏ ਇਸ ਬਲਾਊਜ਼ ਨੂੰ ਬਣਾਉਣਾ। ਇਸ ਤਰ੍ਹਾਂ ਆਪਾਂ ਇਹ ਬਲਾਊਜ਼ ਨੂੰ ਮੋਢਿਆਂ ਦੀ ਕਟਾਈ ਪਾ ਕੇ ਗਲੇ ਦੀ ਕਟਾਈ ਪਾਉਣ ਤੱਕ ਤਿਆਰ ਕਰ ਲਿਆ ਜੀ। ਬੁਣਾਈ ਕਰਕੇ ਲਗਭਗ ਆਪਾਂ 3 ਇੰਚ ਇਸ ਬਲਾਊਜ਼ ਨੂੰ ਬੁਣਾਈ ਕੀਤਾ ਗਲੇ ਦੀ ਕਟਾਈ ਤੱਕ। ਇਸ ਤਰ੍ਹਾਂ ਜੀ 3 ਇੰਚ ਆਪਾਂ ਤਿਆਰ ਕੀਤਾ ਗਲੇ ਦੀ ਕਟਾਈ ਪਾਉਣ ਤੱਕ। ਗਲੇ ਦੀ ਕਟਾਈ ਪਾਉਣ ਲਈ ਇੱਥੇ ਆਪਾਂ ਸਿੱਧੀ ਸਾਈਡ ਹੈ ਜੀ ਆਪਣੀ, ਇਹ ਸਿੱਧੀ ਸਾਈਡ ਹੈ, ਡਿਜ਼ਾਈਨ ਦੇ ਅਕੋਰਡਿੰਗ ਇਹ ਸਿਲਾਈ ਆਪਣੀ ਉਲਟੀ ਬਣੂਗੀ। ਇਸ ਤਰ੍ਹਾਂ ਆਪਾਂ ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰਨੀ ਹੈ। ਇੱਥੇ ਆਪਾਂ 26 ਕੁੰਡੇ ਉਲਟੇ ਬੁਣਾਈ ਕਰਕੇ ਕਰਨੇ ਆ ਜੀ। ਇਸ ਤਰ੍ਹਾਂ 26 ਕੁੰਡੇ ਆਪਾਂ ਉਲਟੇ ਬੁਣਾਈ ਕਰ ਲੈਣੇ ਆ। ਇੱਥੇ ਆਪਾਂ 26 ਕੁੰਡੇ ਕਾਊਂਟ ਕਰਕੇ ਇਸ ਤਰ੍ਹਾਂ ਵਿਚਕਾਰ ਥ੍ਰੈਡ ਰੱਖ ਲਿਆ ਸੀ ਜੀ। ਇਹ ਆਪਣੇ ਥ੍ਰੈਡ ਨੂੰ ਆਪਾਂ ਹੁਣ ਸਾਈਡ ਤੇ ਕਰ ਲੈਣਾ। ਇਹ 26 ਕੁੰਡੇ ਆਪਾਂ ਇੱਧਰ ਬੁਣਾਈ ਕਰ ਲਏ ਆ ਉਲਟੇ। ਹੁਣ ਇਹ ਵਿਚਕਾਰਲੇ ਕੁੰਡਿਆਂ ਨੂੰ ਆਪਾਂ 26 ਕੁੰਡੇ ਹੀ ਆਪਾਂ ਇੱਧਰ ਰੱਖੇ ਆ ਜੀ। ਇੱਧਰ ਵੀ ਆਪਾਂ ਥ੍ਰੈਡ ਰੱਖਿਆ। ਇਸ ਤਰ੍ਹਾਂ 26 ਕੁੰਡੇ ਆਪਾਂ ਇੱਧਰ ਕਾਊਂਟ ਕੀਤੇ ਆ। ਜੋ ਵਿਚਕਾਰਲੇ ਕੁੰਡੇ ਆਪਣੇ, ਇਹਨਾਂ ਨੂੰ ਆਪਾਂ ਬੰਦ ਕਰ ਦੇਣਾ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਇਸ ਕੁੰਡੇ ਨੂੰ ਇੱਕ ਸਿਲਾਈ ਉੱਪਰ, ਇਸੇ ਸਿਲਾਈ ਉੱਪਰ ਲੈਣਾ। ਦੋ ਕੁੰਡਿਆਂ ਦਾ ਇੱਕ ਕੁੰਡਾ, ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਹੀ ਲੈ ਕੇ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਹੀ ਲੈ ਲੈਣਾ। ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਲੈਣਾ।
ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ। ਇਸ ਕੁੰਡੇ ਨੂੰ ਆਪਾਂ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਂਦੇ ਜਾਵਾਂਗੇ। ਇਸ ਨਾਲ ਆਪਣੇ ਇਸ ਤਰ੍ਹਾਂ ਇਹ ਕੁੰਡੇ ਬੰਦ ਹੁੰਦੇ ਜਾਣਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਕੇ ਆਪਾਂ ਇੱਥੇ ਵਿਚਕਾਰ ਕੁੰਡੇ ਬੰਦ ਕਰਦੇ ਜਾਣਾ ਜੀ। ਇਸ ਤਰ੍ਹਾਂ 26 ਕੁੰਡੇ ਆਪਣੇ ਇੱਧਰਲੀ ਸਾਈਡ ਰਹਿ ਗਏ ਜੀ। ਇਸ ਥ੍ਰੈਡ ਨੂੰ ਵੀ ਆਪਾਂ ਹੁਣ ਕੱਢ ਦੇਣਾ, ਸਾਈਡ ਤੇ ਕਰ ਦੇਣਾ। ਇਹਨਾਂ ਕੁੰਡਿਆਂ ਨੂੰ ਆਪਾਂ ਉਲਟੇ ਬੁਣਾਈ ਕਰ ਲੈਣਾ ਹੁਣ। ਇਸ ਤਰ੍ਹਾਂ ਇਹਨਾਂ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰ ਲੈਣੀ। ਸਾਰੇ ਕੁੰਡਿਆਂ ਨੂੰ ਉਲਟਾ ਬੁਣਾਈ ਕਰਕੇ ਸਿਲਾਈ ਕੰਪਲੀਟ ਕਰ ਲੈਣੀ। ਗਲੇ ਦੀ ਕਟਾਈ ਪਾਉਣ ਤੋਂ ਬਾਅਦ ਉਲਟੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਆਪਣਾ ਡਿਜ਼ਾਈਨ ਪੈਂਦਾ, ਇਸ ਡਿਜ਼ਾਈਨ ਨੂੰ ਪਾਉਂਦੇ ਜਾਣਾ ਜੀ। ਇਸ ਤਰ੍ਹਾਂ ਇਸ ਡਿਜ਼ਾਈਨ ਨੂੰ ਆਪਾਂ ਇਸ ਤਰ੍ਹਾਂ ਹੀ ਬੁਣਾਈ ਕਰਦੇ ਜਾਣਾ ਜੀ। ਇਸ ਤਰ੍ਹਾਂ ਹੀ ਡਿਜ਼ਾਈਨ ਪਾ ਕੇ ਆਪਾਂ ਇਹ ਆਪਣੀ ਸਾਰੀ ਸਿਲਾਈ ਉਲਟੀ ਸਾਈਡ ਤੋਂ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਸਿੱਧੀ ਸਾਈਡ ਤੋਂ ਹੁਣ ਆਪਾਂ ਇੱਥੇ ਕੁੰਡਿਆਂ ਦੀ ਕਟਾਈ ਪਾਉਣੀ ਹੈ ਜੀ। ਇਸ ਤਰ੍ਹਾਂ ਇੱਥੇ ਆਪਾਂ ਤਿੰਨ ਕੁੰਡੇ ਘਟਾਉਣੇ ਆ ਜੀ। ਹੁਣ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ। ਇਸ ਕੁੰਡੇ ਨੂੰ ਫਿਰ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਵਾਂਗੇ। ਇਸ ਕੁੰਡੇ ਨੂੰ ਫਿਰ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਕੇ ਤਿੰਨ ਕੁੰਡੇ ਆਪਾਂ ਕਟਾਈ ਕਰ ਲੈਣੇ ਆ। ਬਾਕੀ ਸਾਰੇ ਕੁੰਡਿਆਂ ਨੂੰ ਇਸ ਤਰ੍ਹਾਂ ਆਪਾਂ ਉਲਟਾ ਉਲਟਾ ਬੁਣਾਈ ਕਰਕੇ ਸਿਲਾਈ ਕੰਪਲੀਟ ਕਰ ਲੈਣੀ ਆ।
ਉਲਟੀ ਸਾਈਡ ਤੋਂ ਆਪਾਂ ਇਸ ਡਿਜ਼ਾਈਨ ਸਿਲਾਈ ਵਿੱਚ ਡਿਜ਼ਾਈਨ ਹੀ ਪਾਉਂਦੇ ਜਾਣਾ ਜੀ। ਇਸ ਤਰ੍ਹਾਂ ਉਲਟੀ ਸਾਈਡ ਤੋਂ ਆਪਾਂ ਡਿਜ਼ਾਈਨ ਪਾਉਂਦੇ ਸਿਲਾਈ ਕੰਪਲੀਟ ਕਰਦੇ ਜਾਣਾ। ਇਸ ਤਰ੍ਹਾਂ ਆਪਾਂ ਉਲਟੀ ਸਾਈਡ ਦੇ ਵਿੱਚ ਡਿਜ਼ਾਈਨ ਪਾਉਂਦੇ ਜਾਣਾ ਜੀ। ਲਾਸਟ ਵਾਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ ਇਸ ਤਰ੍ਹਾਂ ਜੀ। ਲਾਸਟ ਸਿੱਧੀ ਸਾਈਡ ਦੇ ਵਿੱਚ ਹੁਣ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਉਣੀ ਹੈ ਜੀ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਲੈਣਾ। ਬਾਕੀ ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰਕੇ ਇਸ ਸਿਲਾਈ ਨੂੰ ਕੰਪਲੀਟ ਕਰ ਲੈਣਾ।
ਉਲਟੀ ਸਾਈਡ ਦੇ ਵਿੱਚ ਹੁਣ ਆਪਾਂ ਡਿਜ਼ਾਈਨ ਪਾਉਣਾ ਜੀ। ਡਿਜ਼ਾਈਨ ਨੂੰ ਆਪਾਂ ਧਿਆਨ ਨਾਲ ਹੀ ਪਾਵਾਂਗੇ। ਇਸ ਤਰ੍ਹਾਂ ਵਲ ਦਾ ਧਿਆਨ ਰੱਖਣਾ ਜੀ ਜਦੋਂ ਵੀ ਆਪਾਂ ਡਿਜ਼ਾਈਨ ਸ਼ੁਰੂ ਕਰਨਾ। ਇਸ ਤਰ੍ਹਾਂ ਹੀ ਡਿਜ਼ਾਈਨ ਪਾਉਂਦੇ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰਦੇ ਜਾਣਾ। ਗਲੇ ਦੀ ਕਟਾਈ ਲਈ ਆਪਾਂ 3 2 1 ਦੀ ਕਾਟ ਪਾਉਣੀ ਹੈ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬੁਣਾਈ ਕਰ ਦੇਣਾ। ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਕੇ ਬਾਕੀ ਸਿਲਾਈ ਆਪਾਂ ਉਲਟੀ ਬੁਣਾਈ ਕਰ ਲੈਣੀ ਹੈ। ਇਸ ਤਰ੍ਹਾਂ ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਲੈਣੀ ਹੈ ਜੀ। ਇੱਥੇ ਆਪਣੀ 3 2 1 ਦੀ ਕਾਟ ਪੈ ਕੇ ਕੰਪਲੀਟ ਹੋ ਗਈ। ਹੁਣ ਆਪਾਂ ਆਪਣੇ ਬਲਾਊਜ਼ ਦੀ ਲੈਂਥ ਦੇ ਅਕੋਰਡਿੰਗ ਇਹਨਾਂ ਕੁੰਡਿਆਂ ਦੀ ਬੁਣਾਈ ਕਰਦੇ ਹੋਏ, ਡਿਜ਼ਾਈਨ ਪਾਉਂਦੇ ਹੋਏ ਬੁਣਾਈ ਕਰਕੇ ਜਿੰਨੀ ਵੀ ਆਪਾਂ ਲੈਂਥ ਰੱਖਣੀ ਹੈ ਉੱਥੋਂ ਤੱਕ ਕੰਪਲੀਟ ਕਰ ਲੈਣੇ ਆ ਜੀ। ਆਪਣੀ ਇਹ 3 2 1 ਦੀ ਕਾਟ ਪੈ ਕੇ ਤਿਆਰ ਹੋ ਜਾਂਦੀ ਹੈ ਜੀ ਬਲਾਊਜ਼ ਦੇ ਵਿੱਚ। ਹੁਣ ਆਪਾਂ ਜਿੰਨੀ ਵੀ ਆਪਣੇ ਬਲਾਊਜ਼ ਦੀ ਮੋਢੇ ਦੀ ਲੈਂਥ ਰੱਖਣੀ ਹੈ ਜੀ, ਉੱਥੋਂ ਤੱਕ ਬੁਣਾਈ ਕਰਕੇ ਇਸ ਬਲਾਊਜ਼ ਨੂੰ ਕੰਪਲੀਟ ਕਰ ਲੈਨੇ ਆ। ਇਸ ਡਿਜ਼ਾਈਨ ਨੂੰ ਆਪਾਂ ਪਾਉਂਦੇ ਜਾਣਾ। ਇਸ ਤਰ੍ਹਾਂ ਆਪਾਂ ਪੂਰੇ ਮੋਢੇ ਦੀ ਬੁਣਾਈ ਕਰਕੇ ਗਲੇ ਦੀ ਕਾਟ ਪਾ ਕੇ ਪੂਰੇ ਮੋਢੇ ਦੀ ਬੁਣਾਈ ਕਰ ਲਈ ਹੈ ਜੀ। ਇਹ ਆਪਾਂ ਲਗਭਗ 8 ਇੰਚ ਤੋਂ ਪਲੱਸ ਬੁਣਾਈ ਕੀਤੀ ਹੈ। ਇਸ 8 ਇੰਚ ਤੋਂ ਪਲੱਸ ਆਪਾਂ ਬੁਣਾਈ ਕਰ ਲਈ ਹੈ। ਹੁਣ ਆਪਾਂ ਦੂਸਰੇ ਸਾਈਡ ਗਲੇ ਦੀ ਕਟਾਈ ਪਾਉਣੀ ਹੈ ਜੀ। ਇਸ ਤਰ੍ਹਾਂ ਹੀ ਆਪਾਂ ਪਾਵਾਂਗੇ।
ਇਸ ਥ੍ਰੈਡ ਨੂੰ ਆਪਾਂ ਥੋੜ੍ਹਾ ਜਿਹਾ ਛੱਡ ਕੇ ਇਸ ਤਰ੍ਹਾਂ ਕੱਟ ਕਰ ਦੇਣਾ। ਇਸ ਦੇ ਨਾਲ ਆਪਾਂ ਥ੍ਰੈਡ ਦੀ ਗੰਢ ਲਾ ਲੈਣੀ ਹੈ ਜੀ। ਇਸ ਦੇ ਨਾਲ ਥ੍ਰੈਡ ਦੀ ਆਪਾਂ ਗੰਢ ਲਾ ਲੈਣੀ ਹੈ ਦੂਸਰੀ ਸਾਈਡ ਦੇ ਨਾਲ। ਫਸਟ ਸਿਲਾਈ ਦੇ ਵਿੱਚ ਆਪਾਂ ਤਿੰਨ ਕੁੰਡਿਆਂ ਦੀ ਕਾਟ ਪਾਉਣੀ ਹੈ ਜੀ। ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਫੇਰ ਬੁਣਾਈ ਕਰ ਦੇਣਾ, ਦੋ ਦੋ ਕੁੰਡਿਆਂ ਦਾ ਇੱਕ ਕੁੰਡਾ ਫੇਰ ਬੁਣਾਈ ਕਰਨਾ, ਤਿੰਨ ਕੁੰਡੇ ਆਪਾਂ ਤਿੰਨ ਕੁੰਡਿਆਂ ਦੀ ਕਾਟ ਪਾਤੀ। ਇਸ ਤੋਂ ਅੱਗੇ ਆਪਾਂ ਆਪਣੀ ਬੁਣਾਈ ਪਾਉਣੀ ਹੈ ਜੀ। ਇਸ ਤੋਂ ਅੱਗੇ ਆਪਾਂ ਬੁਣਾਈ ਸਟਾਰਟ ਕਰਨੀ ਹੈ। ਥ੍ਰੈਡ ਬਾਹਰਲੀ ਸਾਈਡ ਰੱਖਣਾ, ਥ੍ਰੈਡ ਬਾਹਰਲੀ ਸਾਈਡ ਰੱਖ ਕੇ ਇਸ ਤਰ੍ਹਾਂ ਕੁੰਡਿਆਂ ਦਾ ਆਪਾਂ ਵਲ ਦਾ ਧਿਆਨ ਰੱਖਣਾ ਜੀ। ਵਲ ਦਾ ਧਿਆਨ ਰੱਖ ਕੇ ਆਪਾਂ ਸਾਰੀ ਸਿਲਾਈ ਇਹ ਬੁਣਾਈ ਕਰਦੇ ਕੰਪਲੀਟ ਕਰ ਲੈਣੀ ਹੈ। ਦੂਸਰੀ ਸਿਲਾਈ ਗਲੇ ਦੀ ਕਟਾਈ ਤੋਂ ਬਾਅਦ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਸਾਰੇ ਕੁੰਡਿਆਂ ਨੂੰ ਡਿਜ਼ਾਈਨ ਦੇ ਅਕੋਰਡਿੰਗ ਉਲਟਾ ਉਲਟਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਇਸ ਤਰ੍ਹਾਂ ਜੀ ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰਨੀ ਹੈ। ਦੂਸਰੀ ਸਾਈਡ ਦੇ ਵਿੱਚ ਜਿਹੜੀ ਆਪਣੀ ਕਟਾਈ ਪੈਂਦੀ ਸੀ ਜੀ ਕੁੰਡਿਆਂ ਦੀ, ਇਹ ਸਿੱਧੀ ਸਾਈਡ ਦੇ ਵਿੱਚ ਪੈਂਦੀ ਸੀ, ਇਸ ਸਾਈਡ ਦੇ ਵਿੱਚ ਉਲਟੀ ਸਾਈਡ ਦੇ ਵਿੱਚ ਪਊਗੀ। ਇੱਥੇ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਉਣੀ ਹੈ, ਦੋ ਕੁੰਡੇ ਘਟਾਉਣੇ ਆ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ, ਇਸ ਕੁੰਡੇ ਨੂੰ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ। ਬਾਕੀ ਇੱਥੇ ਆਪਣਾ ਇੱਕ ਕੁੰਡਾ ਡਿਜ਼ਾਈਨ ਤੋਂ ਸਾਈਡ ਤੇ ਹੈ ਜੀ, ਇਸ ਕੁੰਡੇ ਨੂੰ ਵੀ ਆਪਾਂ ਉਲਟਾ ਬੁਣਾਈ ਕਰ ਲਵਾਂਗੇ। ਇਸ ਤੋਂ ਅੱਗੇ ਆਪਾਂ ਡਿਜ਼ਾਈਨ ਸ਼ੁਰੂ ਕਰ ਦੇਣਾ।
ਇਸ ਤਰ੍ਹਾਂ ਡਿਜ਼ਾਈਨ ਪਾਉਂਦੇ ਹੋਏ ਆਪਾਂ ਇਹ ਸਾਰੀ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ। ਸਿੱਧੀ ਸਾਈਡ ਤੋਂ ਆਪਾਂ ਇਸ ਸਿਲਾਈ ਨੂੰ ਸਾਰੇ ਸਿਲਾਈ ਉਲਟੀ ਉਲਟੀ ਥੋੜ੍ਹੇ ਜਿਹੇ ਲੂਜ਼ ਕੁੰਡੇ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਜੀ। ਇਸ ਤਰ੍ਹਾਂ ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰਕੇ ਥੋੜ੍ਹੇ ਜਿਹੇ ਕੁੰਡੇ ਲੂਜ਼ ਰੱਖਣੇ ਆ, ਕੰਪਲੀਟ ਕਰ ਲੈਣੇ ਆ। ਗਲੇ ਦੀ ਕਟਾਈ ਆਪਾਂ 3 2 1 ਦੀ ਪਾ ਰਹੇ ਹਾਂ ਜੀ ਇਸ ਦੇ ਵਿੱਚ ਵੀ। ਹੁਣ ਆਪਾਂ ਆ ਗਏ ਜੀ ਇਸ ਡਿਜ਼ਾਈਨ ਦੀ ਉਲਟੀ ਸਾਈਡ। ਉਲਟੀ ਸਾਈਡ ਦੇ ਵਿੱਚ ਇੱਥੇ ਆਪਾਂ ਇੱਕ ਕੁੰਡੇ ਦੀ ਕਟਾਈ ਪਾਉਣੀ ਹੈ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ, ਬਾਕੀ ਕੁੰਡੇ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਹੀ ਪਾਉਣੇ ਆ। ਬਾਕੀ ਸਾਰੀ ਸਿਲਾਈ ਆਪਾਂ ਡਿਜ਼ਾਈਨ ਪਾਉਂਦੇ ਹੋਏ ਕੰਪਲੀਟ ਕਰ ਲੈਣੀ ਹੈ ਡਿਜ਼ਾਈਨ ਪਾ ਕੇ। ਇਸ ਤਰ੍ਹਾਂ ਆਪਣੀ ਇਹ ਜਿਹੜੀ ਗਲੇ ਦੀ ਕਟਾਈ ਹੈ ਕੰਪਲੀਟ ਹੋ ਗਈ ਜੀ 3 2 1 ਦੀ। ਆਪਾਂ ਇਹ ਸਾਰੀ ਸਿਲਾਈ ਡਿਜ਼ਾਈਨ ਪਾ ਕੇ ਬੁਣਾਈ ਕਰਕੇ ਕੰਪਲੀਟ ਕਰ ਲੈਨੇ ਆ।
ਇਸ ਤਰ੍ਹਾਂ ਜੀ ਇਸ ਸਾਈਡ ਤੇ ਵੀ ਆਪਣੀ ਗਲੇ ਦੀ ਕਟਾਈ ਜਿਹੜੀ ਉਹ ਬਣ ਕੇ ਕੰਪਲੀਟ ਹੋ ਜਾਂਦੀ। 3 ਤੋਂ 1 ਦੀ ਆਪਾਂ ਇੱਧਰ ਕਟਾਈ ਪਾਈਏ, 3 ਤੋਂ 1 ਦੀ ਆਪਾਂ ਦੂਸਰੀ ਸਾਈਡ ਤੇ ਕਟਾਈ ਪਾਈ ਹੈ। ਹੁਣ ਆਪਾਂ ਇਸ ਸਾਈਡ ਨੂੰ ਵੀ ਬੁਣਾਈ ਕਰਕੇ ਕੰਪਲੀਟ ਕਰ ਲੈਂਦੇ ਆ ਜੀ। ਜਿੰਨੀ ਆਪਾਂ ਲੰਬਾਈ ਮੋਢੇ ਦੀ ਰੱਖਣੀ ਹੈ, ਉੱਥੋਂ ਤੱਕ ਆਪਾਂ ਬੁਣਾਈ ਕਰਕੇ ਡਿਜ਼ਾਈਨ ਪਾ ਕੇ ਕੰਪਲੀਟ ਕਰ ਲੈਂਦੇ ਆ ਜੀ। ਇਸ ਤਰ੍ਹਾਂ ਆਪਾਂ ਦੂਸਰੇ ਮੋਢੇ ਦੀ ਬੁਣਾਈ ਕਰਕੇ ਵੀ ਕੰਪਲੀਟ ਕਰ ਲਈ ਹੈ ਜੀ। 8 ਇੰਚ ਦੇ ਪਲੱਸ ਹੀ ਆਪਾਂ ਇਸ ਮੋਢੇ ਦੀ ਬੁਣਾਈ ਕੀਤੀ ਹੈ, 8 ਇੰਚ ਦੇ ਪਲੱਸ ਆਪਾਂ ਦੂਸਰੇ ਮੋਢੇ ਦੀ ਬੁਣਾਈ ਕੀਤੀ ਹੈ। ਤੁਸੀਂ ਇਸ ਨੂੰ ਘਟਾ ਵਧਾ ਸਕਦੇ ਹੋ, 7 ਇੰਚ ਵੀ ਕਰ ਸਕਦੇ ਹੋ, 9 ਇੰਚ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਤੇ ਨਿਰਭਰ ਕਰਦਾ ਜੀ। ਇਹਨਾਂ ਕੁੰਡਿਆਂ ਨੂੰ ਆਪਾਂ ਬੰਦ ਨਹੀਂ ਕੀਤਾ, ਲਾਸਟ ਉੱਪਰ ਸਿਲਾਈ ਦੇ ਉੱਪਰ ਹੀ ਰੱਖਿਆ ਜੀ। ਇਹਨਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ ਇਕੱਠੇ, ਦੂਸਰੇ ਸਾਈਡ ਦੇ ਕੁੰਡਿਆਂ ਦੇ ਨਾਲ ਆਪਾਂ ਇਹਨਾਂ ਕੁੰਡਿਆਂ ਨੂੰ ਬੰਦ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।